DainikSavera TV ਵੇਖ ਰਹੇ ਹੋ ਤੁਸੀਂ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖੇਡਦੇ ਸਮੇਂ ਅਚਾਨਕ ਹੀ ਇੱਕ ਵਿਦਿਆਰਥੀ ਦੀ ਮੌਤ ਹੋ ਜਾਂਦੀ ਹੈ। ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਦਿਆਰਥੀ ਜਿਹੜਾ ਬਾਸਕਟਬਾਲ ਖੇਡ ਰਿਹਾ ਹੁੰਦਾ ਹੈ, ਅਚਾਨਕ ਹੀ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਖੇਡ ਰਹੇ ਦੋਸਤ ਭੱਜੇ ਆਉਂਦੇ ਨੇ, ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ, ਪਰ ਇਸ ਦੌਰਾਨ ਡਾਕਟਰ ਦੇ ਵੱਲੋਂ ਇਸ ਵਿਦਿਆਰਥੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਤਾਂ ਮਨਵੀਰ ਸਿੰਘ ਇਸ ਦਾ ਨਾਮ ਹੈ, 15 ਸਾਲ ਦੀ ਇਸ ਨੌਜਵਾਨ ਦੀ ਉਮਰ ਹੈ, ਜਿਸ ਦੀ ਮੌਤ ਹੋ ਗਈ ਹੈ। CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਹਲਕਾ ਗਿੱਦੜਬਾਹਾ ਦੇ ਇੱਕ ਸਕੂਲ ਦੀ ਇਹ CCTV ਤਸਵੀਰਾਂ ਨੇ, ਜਿੱਥੇ ਮਨਵੀਰ ਆਪਣੇ ਦੋਸਤਾਂ ਦੇ ਨਾਲ ਬਾਸਕਟਬਾਲ ਖੇਡ ਰਿਹਾ ਹੁੰਦਾ ਹੈ ਕਿ ਇਸ ਦੌਰਾਨ ਅਚਾਨਕ ਹੀ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਤੁਰੰਤ ਇਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਇੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਫੋਨ ਲਾਈਨ ਤੇ ਅਸ਼ਫਾਕ ਸਾਡੇ ਨਾਲ ਜੁੜੇ ਹੋਏ ਨੇ। ਅਸ਼ਫਾਕ, ਜਿਹੜੀ ਵਿਦਿਆਰਥੀ ਦੀ ਮੌਤ ਹੋਈ ਹੈ, ਇਸ ਮਾਮਲੇ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਕਾਰਨ ਰਹੇ ਨੇ ਮੌਤ ਦੇ?
ਮਾਨਾ, ਦੱਸਣਾ ਚਾਹੂੰਗਾ ਕਿ Gidderbaha ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਕਿ 15 ਸਾਲਾਂ ਦਾ ਜੋ ਬੱਚਾ ਸੀ, ਸਟੂਡੈਂਟ ਸੀ, ਉਸ ਦੀ ਅਚਾਨਕ ਖੇਡਦੇ ਹੋਏ ਮੌਤ ਹੋ ਜਾਂਦੀ ਹੈ। ਔਰ ਇੱਕੋਦਮ ਹੀ ਜਿਸ ਤਰ੍ਹਾਂ ਕਿ CCTV ਤਸਵੀਰਾਂ ਸਾਹਮਣੇ ਆਈਆਂ ਨੇ ਕਿ ਨੌਜਵਾਨ, ਤੁਹਾਨੂੰ ਕਹਿ ਸਕਦੇ ਹਾਂ ਕਿ ਹਜੇ 15 ਸਾਲਾਂ ਦਾ ਜੋ ਬੱਚਾ ਹੈ, ਇਸ ਨੂੰ ਨੌਜਵਾਨ ਤਾਂ ਨਹੀਂ, ਲੇਕਿਨ ਜੋ ਸਾਹਮਣੇ ਆ ਰਹੀ ਤਸਵੀਰ ਹੈ ਉਸ ਦੇ ਵਿੱਚ ਬਿਲਕੁਲ ਸਾਫ਼ ਹੈ ਕਿ ਇੱਕੋ ਦਮ ਜੋ ਸਟੂਡੈਂਟ ਹੈ, ਮਨਵੀਰ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, ਉਹ ਜ਼ਮੀਨ ਤੇ ਡਿੱਗਦਾ ਹੈ ਔਰ ਡਿੱਗਦੇ ਸਾਰ ਹੀ ਉਹ ਉੱਥੇ ਬੇਹੋਸ਼ ਹੁੰਦਾ ਤੇ ਜਦੋਂ ਉਹਦੇ ਸਾਥੀ ਸਟੂਡੈਂਟਸ ਨੂੰ ਪਤਾ ਲੱਗਦਾ ਤਾਂ ਤੁਰੰਤ ਹੀ ਉਹ ਆਪਣੇ ਅਧਿਆਪਕਾਂ ਤੇ ਸਕੂਲ ਸਟਾਫ ਨੂੰ ਇਸ ਬਾਰੇ ਜਾਣੂ ਕਰਾਉਂਦੇ ਨੇ ਔਰ ਤੁਰੰਤ ਹੀ ਉਸ ਜੋ ਮਨਵੀਰ ਸਿੰਘ ਨੂੰ ਹੈ ਉਹ Gidderbaha ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਜਿੱਥੇ ਉਸ ਦੀ ਕੀ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਕਿ ਡਾਕਟਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਦਵਾਈ ਇਸ ਨੌਜਵਾਨ ਦੀ ਉਹਨਾਂ ਦੇ ਕੋਲੋਂ ਹੀ ਚੱਲ ਰਹੀ ਸੀ ਔਰ ਜੇਕਰ ਹਜੇ ਤੱਕ ਤਾਂ ਕੋਈ ਕਾਰਨ ਸਾਹਮਣੇ ਨਹੀਂ ਆਏ, ਲੇਕਿਨ ਡਾਕਟਰ ਦਾ ਜੋ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਜੇਕਰ ਅਗਰ ਇਸ ਨੌਜਵਾਨ ਦੇ ਦਵਾਈ ਲਈ, ਮੈਡੀਸਨ ਵਗੈਰਾ ਲਈ ਹੁੰਦੀ ਤਾਂ ਸ਼ਾਇਦ ਇਸ ਨਾਲ ਇਹ ਹਾਦਸਾ ਨਾ ਵਾਪਰਦਾ। ਔਰ ਵੱਖ ਵੱਖ ਤਰ੍ਹਾਂ ਦੇ ਜੋ ਕਿਆਸ ਹੈ ਜੋ ਲਗਾਏ ਜਾ ਰਹੇ ਨੇ, ਲੇਕਿਨ ਜੋ ਗੱਲ ਕਰੀਏ ਪੀੜਿਤ ਪਰਿਵਾਰ ਦੀ ਤਾਂ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਮਨਵੀਰ ਸਿੰਘ, ਜੋ ਇਸ ਦੁਨੀਆ ਨੂੰ ਅਲਵਿਦਾ ਕਿਹਾ ਗਿਆ ਔਰ ਉਸ ਪਰਿਵਾਰ ਤੇ ਵੀ ਅੱਜ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ, ਕਿਉਂਕਿ ਇਕਲੌਤਾ ਪੁੱਤਰ ਹੋਣ ਦੇ ਨਾਤੇ ਉਹ ਜੋ ਇਸ ਦੁਨੀਆ ਤੋਂ ਚਲੇ ਜਾਣਾ ਤੇ ਮਾਂ-ਬਾਪ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਂਦਾ। ਬਿਲਕੁਲ ਮੰਦਭਾਗੀ ਘਟਨਾ ਜੋ ਸਾਡੇ ਸਾਹਮਣੇ ਆਈ ਹੈ।
ਜੀ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਇਹ ਖਬਰ ਹੈ, ਜਿੱਥੇ ਖੇਡਦੇ ਸਮੇਂ ਅਚਾਨਕ ਹੀ ਇੱਕ ਵਿਦਿਆਰਥੀ ਜਿਹੜਾ ਆ ਜ਼ਮੀਨ ਤੇ ਡਿੱਗਦਾ ਹੈ ਤੇ ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਇਸ ਦੌਰਾਨ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਮੌਤ ਦੇ ਕੀ ਕੁਝ ਕਾਰਨ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕੱਲ੍ਹ ਇੱਕ ਲੜਕਾ ਮਨਵੀਰ ਸਿੰਘ ਸਾਡੇ ਕੋਲ ਲੈ ਕੇ ਆਏ ਸੀ। ਉਹ ਮਾਲਵਾ ਸਕੂਲ 'ਚ ਪੜ੍ਹਦਾ ਸੀ, 15 ਕੁ ਸਾਲ ਦੀ ਉਹਦੀ ਉਮਰ ਸੀਗੀ।
ਕਹਿਣ ਦੇ ਮੁਤਾਬਿਕ ਉਹਨਾਂ ਦਾ ਬੱਚਾ ਪਲੇਗਰਾਊਂਡ ਦੇ ਵਿੱਚ ਖੇਡਦਾ ਖੇਡਦਾ ਡਿੱਗ ਗਿਆ ਅਤੇ ਉਹਦੀ ਹੈਡ ਇੰਜਰੀ ਹੋਈ ਅਤੇ ਇਮੀਡੀਏਟਲੀ ਉਹ ਅਨਕੋਂਸ਼ੀਅਸ ਹੋ ਗਿਆ। ਜਦੋਂ ਸਾਡੇ ਕੋਲ ਆਇਆ ਸੀਗਾ, ਉਹ ਬਰੋਡ ਡੈਡ ਸੀਗਾ, ਉਹਦੀ ਪਲਸ, BP ਵਗੈਰਾ ਕੁਛ ਹੈ ਨਹੀਂ ਸੀਗਾ ਅਤੇ ਉਹਦੇ ਸਿਰ 'ਤੇ ਸੱਟ ਲੱਗੀ ਹੋਈ ਸੀਗੀ।
ਹੂੰ ਹੂੰ ਕੀ ਲੱਗਦਾ ਤੁਹਾਨੂੰ ਜੀ?
ਇਹ ਬੱਚਾ ਨਾ ਜੀ ਪਹਿਲਾਂ ਵੀ ਇਹਦੀ ਮੇਰੇ ਤੋਂ ਦਵਾਈ ਚੱਲਦੀ ਸੀ, ਸੀਜ਼ਰ ਡਿਸਆਰਡਰ ਸੀਗਾ, ਐਂਟੀ ਐਪੀਲੈਪਟਿਕ ਚੱਲਦੇ ਸੀਗੇ। ਜਾਂ ਤਾਂ ਇਹਨੇ ਉਹਦੇ ਮੈਡੀਸਨ ਲਿੱਤੀ ਨਹੀਂ ਹੋਣੀ, ਜਾਂ ਗਰਮੀ ਬਹੁਤ ਜ਼ਿਆਦਾ ਸੀ, ਡੀਹਾਈਡਰੇਸ਼ਨ ਕਰਕੇ ਉਹਨੂੰ ਚੱਕਰ ਆਇਆ ਅਤੇ ਹੈਡ ਇੰਜਰੀ ਕਰਕੇ ਡੈਥ ਹੋ ਸਕਦੀ ਹੈ।
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਮਾਪੇ ਜਿਹੜੇ ਛੋਟੇ ਬੱਚੇ ਹੈਗੇ ਆ, ਉਹਨਾਂ ਦੇ ਮਾਪਿਆਂ ਨੂੰ ਜਾਂ ਸਕੂਲ ਵਗੈਰਾ 'ਚ ਜਿਹੜੇ ਬੱਚੇ ਪੜ੍ਹਦੇ ਆ ਉਸ ਤਰੀਕੇ ਨਾਲ?
ਮੈਂ ਇਹੀ ਕਹਿਣਾ ਚਾਹੀਦਾ, ਜੇ ਕੋਈ ਬੱਚੇ ਦੇ ਇਹੀ ਦਵਾਈ ਬਿਮਾਰੀ ਹੈਗੀ ਹੈ, ਜੇ ਉਹਦੀ ਦਵਾਈ ਚੱਲਦੀ, ਇੱਕ ਤਾਂ ਉਹਨੂੰ ਦਵਾਈ ਰੈਗੂਲਰ ਲੈਣੀ ਚਾਹੀਦੀ ਹੈ। ਦੂਜਾ, ਜ਼ਿਆਦਾ ਐਗਜ਼ਰਸ਼ਨ ਨਹੀਂ ਕਰਨੀ ਚਾਹੀਦੀ ਇਸ ਮੌਸਮ ਦੇ ਵਿੱਚ ਨਾ, ਜਿਵੇਂ ਕੋਈ ਆਊਟਡੋਰ ਐਕਟੀਵਿਟੀਜ਼ ਨਹੀਂ ਕਰਨੀ ਚਾਹੀਦੀ। ਇਮੀਡੀਏਟਲੀ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਇਮੀਡੀਏਟਲੀ ਮੁੱਢਲੀ ਸਹਾਇਤਾ ਲੈਣੀ ਚਾਹੀਦੀ ਹੈ।
DainikSavera TV ਵੇਖ ਰਹੇ ਹੋ ਤੁਸੀਂ, ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖੇਡਦੇ ਸਮੇਂ ਅਚਾਨਕ ਹੀ ਇੱਕ ਵਿਦਿਆਰਥੀ ਦੀ ਮੌਤ ਹੋ ਜਾਂਦੀ ਹੈ। ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਦਿਆਰਥੀ ਜਿਹੜਾ basketball ਖੇਡ ਰਿਹਾ ਹੁੰਦਾ ਹੈ, ਅਚਾਨਕ ਹੀ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਖੇਡ ਰਹੇ ਦੋਸਤ ਭੱਜੇ ਆਉਂਦੇ ਨੇ, ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ, ਪਰ ਇਸ ਦੌਰਾਨ ਡਾਕਟਰ ਦੇ ਵੱਲੋਂ ਇਸ ਵਿਦਿਆਰਥੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਤਾਂ ਮਨਵੀਰ ਸਿੰਘ ਇਸ ਦਾ ਨਾਮ ਹੈ, 15 ਸਾਲ ਦੀ ਇਸ ਨੌਜਵਾਨ ਦੀ ਉਮਰ ਹੈ, ਜਿਸ ਦੀ ਮੌਤ ਹੋ ਗਈ ਹੈ। CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਹਲਕਾ ਗਿੱਦੜਬਾਹਾ ਦੇ ਇੱਕ ਸਕੂਲ ਦੀ ਇਹ CCTV ਤਸਵੀਰਾਂ ਨੇ, ਜਿੱਥੇ ਮਨਵੀਰ ਆਪਣੇ ਦੋਸਤਾਂ ਦੇ ਨਾਲ basketball ਖੇਡ ਰਿਹਾ ਹੁੰਦਾ ਹੈ ਕਿ ਇਸ ਦੌਰਾਨ ਅਚਾਨਕ ਹੀ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਤੁਰੰਤ ਇਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਇੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਫੋਨ ਲਾਈਨ ਤੇ ਅਸ਼ਫਾਕ ਸਾਡੇ ਨਾਲ ਜੁੜੇ ਹੋਏ ਨੇ। ਅਸ਼ਫਾਕ, ਜਿਹੜੀ ਵਿਦਿਆਰਥੀ ਦੀ ਮੌਤ ਹੋਈ ਹੈ, ਇਸ ਮਾਮਲੇ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਕਾਰਨ ਰਹੇ ਨੇ ਮੌਤ ਦੇ?
ਮਾਨਾ ਦੱਸਣਾ ਚਾਹੂੰਗਾ ਕਿ Gidderbaha ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਕਿ 15 ਸਾਲਾਂ ਦਾ ਜੋ ਬੱਚਾ ਸੀ, ਸਟੂਡੈਂਟ ਸੀ, ਉਸ ਦੀ ਅਚਾਨਕ ਖੇਡਦੇ ਹੋਏ ਮੌਤ ਹੋ ਜਾਂਦੀ ਹੈ। ਔਰ ਇੱਕੋ ਦਮ ਹੀ ਜਿਸ ਤਰ੍ਹਾਂ ਕਿ CCTV ਤਸਵੀਰਾਂ ਸਾਹਮਣੇ ਆਈਆਂ ਨੇ ਕਿ ਨੌਜਵਾਨ, ਤੁਹਾਨੂੰ ਕਹਿ ਸਕਦੇ ਹਾਂ ਕਿ ਹਜੇ 15 ਸਾਲਾਂ ਦਾ ਜੋ ਬੱਚਾ ਹੈ, ਇਸ ਨੂੰ ਨੌਜਵਾਨ ਤਾਂ ਨਹੀਂ, ਲੇਕਿਨ ਜੋ ਸਾਹਮਣੇ ਆ ਰਹੀ ਤਸਵੀਰ ਹੈ ਉਸ ਦੇ ਵਿੱਚ ਬਿਲਕੁਲ ਸਾਫ਼ ਹੈ ਕਿ ਇੱਕੋ ਦਮ ਜੋ ਸਟੂਡੈਂਟ ਹੈ, ਮਨਵੀਰ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, ਉਹ ਜ਼ਮੀਨ ਤੇ ਡਿੱਗਦਾ ਹੈ ਔਰ ਡਿੱਗਦੇ ਸਾਰ ਹੀ ਉਹ ਉੱਥੇ ਬੇਹੋਸ਼ ਹੁੰਦਾ ਤੇ ਜਦੋਂ ਉਹਦੇ ਸਾਥੀ ਸਟੂਡੈਂਟਸ ਨੂੰ ਪਤਾ ਲੱਗਦਾ ਤਾਂ ਤੁਰੰਤ ਹੀ ਉਹ ਆਪਣੇ ਅਧਿਆਪਕਾਂ ਤੇ ਸਕੂਲ ਸਟਾਫ ਨੂੰ ਇਸ ਬਾਰੇ ਜਾਣੂ ਕਰਾਉਂਦੇ ਨੇ ਔਰ ਤੁਰੰਤ ਹੀ ਉਸ ਜੋ ਮਨਵੀਰ ਸਿੰਘ ਨੂੰ ਹੈ ਉਹ Gidderbaha ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਜਿੱਥੇ ਉਸ ਦੀ ਕੀ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਕਿ ਡਾਕਟਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਦਵਾਈ ਇਸ ਨੌਜਵਾਨ ਦੀ ਉਹਨਾਂ ਦੇ ਕੋਲੋਂ ਹੀ ਚੱਲ ਰਹੀ ਸੀ ਔਰ ਜੇਕਰ ਹਜੇ ਤੱਕ ਤਾਂ ਕੋਈ ਕਾਰਨ ਸਾਹਮਣੇ ਨਹੀਂ ਆਏ, ਲੇਕਿਨ ਡਾਕਟਰ ਦਾ ਜੋ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਜੇਕਰ ਅਗਰ ਇਸ ਨੌਜਵਾਨ ਦੇ ਦਵਾਈ ਲਈ, ਮੈਡੀਸਨ ਵਗੈਰਾ ਲਈ ਹੁੰਦੀ ਤਾਂ ਸ਼ਾਇਦ ਇਸ ਨਾਲ ਇਹ ਹਾਦਸਾ ਨਾ ਵਾਪਰਦਾ।
ਜੀ।
ਔਰ ਵੱਖ ਵੱਖ ਤਰ੍ਹਾਂ ਦੇ ਜੋ ਕਿਆਸ ਹੈ ਜੋ ਲਗਾਏ ਜਾ ਰਹੇ ਨੇ, ਲੇਕਿਨ ਜੋ ਗੱਲ ਕਰੀਏ ਪੀੜਿਤ ਪਰਿਵਾਰ ਦੀ, ਤਾਂ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਮਨਵੀਰ ਸਿੰਘ, ਜੋ ਇਸ ਦੁਨੀਆ ਨੂੰ ਅਲਵਿਦਾ ਕਿਹਾ ਗਿਆ ਔਰ ਉਸ ਪਰਿਵਾਰ ਤੇ ਵੀ ਅੱਜ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ, ਕਿਉਂਕਿ ਇਕਲੌਤਾ ਪੁੱਤਰ ਹੋਣ ਦੇ ਨਾਤੇ ਉਹ ਜੋ ਇਸ ਦੁਨੀਆ ਤੋਂ ਚਲੇ ਜਾਣਾ ਤੇ ਮਾਂ-ਬਾਪ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਂਦਾ।
ਜੀ
ਬਿਲਕੁਲ ਮੰਦਭਾਗੀ ਘਟਨਾ ਜੋ ਸਾਡੇ ਸਾਹਮਣੇ ਆਈ ਹੈ। ਅਮਾਨਤ।
ਜੀ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਇਹ ਖਬਰ ਹੈ, ਜਿੱਥੇ ਖੇਡਦੇ ਸਮੇਂ ਅਚਾਨਕ ਹੀ ਇੱਕ ਵਿਦਿਆਰਥੀ ਜਿਹੜਾ ਆ ਜ਼ਮੀਨ ਤੇ ਡਿੱਗਦਾ ਹੈ ਤੇ ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਇਸ ਦੌਰਾਨ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਮੌਤ ਦੇ ਕੀ ਕੁਝ ਕਾਰਨ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕੱਲ੍ਹ ਇੱਕ ਲੜਕਾ ਮਨਵੀਰ ਸਿੰਘ ਸਾਡੇ ਕੋਲ ਲੈ ਕੇ ਆਏ ਸੀ। ਉਹ ਮਾਲਵਾ ਸਕੂਲ 'ਚ ਪੜ੍ਹਦਾ ਸੀ, 15 ਕੁ ਸਾਲ ਦੀ ਉਹਦੀ ਉਮਰ ਸੀਗੀ। ਕਹਿਣ ਦੇ ਮੁਤਾਬਿਕ ਉਹਨਾਂ ਦਾ ਬੱਚਾ ਪਲੇਗਰਾਊਂਡ ਦੇ ਵਿੱਚ ਖੇਡਦਾ ਖੇਡਦਾ ਡਿੱਗ ਗਿਆ ਅਤੇ ਉਹਦੀ ਹੈਡ ਇੰਜਰੀ ਹੋਈ ਅਤੇ ਇਮੀਡੀਏਟਲੀ ਉਹ ਅਨਕੋਂਸ਼ੀਅਸ ਹੋ ਗਿਆ। ਜਦੋਂ ਸਾਡੇ ਕੋਲ ਆਇਆ ਸੀਗਾ, ਉਹ ਬਰੋਡ ਡੈਡ ਸੀਗਾ, ਉਹਦੀ ਪਲਸ, BP ਵਗੈਰਾ ਕੁਛ ਹੈ ਨਹੀਂ ਸੀਗਾ ਅਤੇ ਉਹਦੇ ਸਿਰ 'ਤੇ ਸੱਟ ਲੱਗੀ ਹੋਈ ਸੀਗੀ।
ਹੂੰ ਹੂੰ ਕੀ ਲੱਗਦਾ ਤੁਹਾਨੂੰ ਜੀ?
ਇਹ ਬੱਚਾ ਨਾ ਜੀ ਪਹਿਲਾਂ ਵੀ ਇਹਦੀ ਮੇਰੇ ਤੋਂ ਦਵਾਈ ਚੱਲਦੀ ਸੀ, ਸੀਜ਼ਰ ਡਿਸਆਰਡਰ ਸੀਗਾ, ਐਂਟੀ ਐਪੀਲੈਪਟਿਕ ਚੱਲਦੇ ਸੀਗੇ। ਜਾਂ ਤਾਂ ਇਹਨੇ ਉਹਦੇ ਮੈਡੀਸਨ ਲਿੱਤੀ ਨਹੀਂ ਹੋਣੀ, ਜਾਂ ਗਰਮੀ ਬਹੁਤ ਜ਼ਿਆਦਾ ਸੀ, ਡੀਹਾਈਡਰੇਸ਼ਨ ਕਰਕੇ ਉਹਨੂੰ ਚੱਕਰ ਆਇਆ ਅਤੇ ਹੈਡ ਇੰਜਰੀ ਕਰਕੇ ਡੈਥ ਹੋ ਸਕਦੀ
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਮਾਪੇ ਜਿਹੜੇ ਛੋਟੇ ਬੱਚੇ ਹੈਗੇ ਆ, ਉਹਨਾਂ ਦੇ ਮਾਪਿਆਂ ਨੂੰ ਜਾਂ ਸਕੂਲ ਵਗੈਰਾ 'ਚ ਜਿਹੜੇ ਬੱਚੇ ਪੜ੍ਹਦੇ ਆ ਉਸ ਤਰੀਕੇ ਨਾਲ?
ਹੈ। ਮੈਂ ਇਹੀ ਕਹਿਣਾ ਚਾਹੀਦਾ, ਜੇ ਕੋਈ ਬੱਚੇ ਨੂੰ ਇਹੀ ਦਵਾਈ ਬਿਮਾਰੀ ਹੈਗੀ ਹੈ, ਜੇ ਉਹਦੀ ਦਵਾਈ ਚੱਲਦੀ, ਇੱਕ ਤਾਂ ਉਹਨੂੰ ਦਵਾਈ ਰੈਗੂਲਰ ਲੈਣੀ ਚਾਹੀਦੀ ਹੈ। ਦੂਜਾ, ਜ਼ਿਆਦਾ ਐਗਜ਼ਰਸ਼ਨ ਨਹੀਂ ਕਰਨੀ ਚਾਹੀਦੀ ਇਸ ਮੌਸਮ ਦੇ ਵਿੱਚ ਨਾ, ਜਿਵੇਂ ਕੋਈ ਆਊਟਡੋਰ ਐਕਟੀਵਿਟੀਜ਼ ਨਹੀਂ ਕਰਨੀ ਚਾਹੀਦੀ। ਇਮੀਡੀਏਟਲੀ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਇਮੀਡੀਏਟਲੀ ਮੁੱਢਲੀ ਸਹਾਇਤਾ ਲੈਣੀ ਚਾਹੀਦੀ ਹੈ।
DainikSavera ਟੀਵੀ ਵੇਖ ਰਹੇ ਹੋ ਤੁਸੀਂ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਖੇਡਦੇ ਸਮੇਂ ਅਚਾਨਕ ਹੀ ਇੱਕ ਵਿਦਿਆਰਥੀ ਦੀ ਮੌਤ ਹੋ ਜਾਂਦੀ ਹੈ। ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਵਿਦਿਆਰਥੀ ਜਿਹੜਾ basketball ਖੇਡ ਰਿਹਾ ਹੁੰਦਾ ਹੈ, ਅਚਾਨਕ ਹੀ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਨਾਲ ਖੇਡ ਰਹੇ ਦੋਸਤ ਭੱਜੇ ਆਉਂਦੇ ਨੇ, ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਲੈ ਕੇ ਜਾਂਦੇ ਨੇ, ਪਰ ਇਸ ਦੌਰਾਨ ਡਾਕਟਰ ਦੇ ਵੱਲੋਂ ਇਸ ਵਿਦਿਆਰਥੀ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਤਾਂ ਮਨਵੀਰ ਸਿੰਘ ਇਸ ਦਾ ਨਾਮ ਹੈ, 15 ਸਾਲ ਦੀ ਇਸ ਨੌਜਵਾਨ ਦੀ ਉਮਰ ਹੈ, ਜਿਸ ਦੀ ਮੌਤ ਹੋ ਗਈ ਹੈ। CCTV ਦੇ ਵਿੱਚ ਪੂਰੀ ਘਟਨਾ ਕੈਦ ਹੋਈ ਹੈ। ਹਲਕਾ ਗਿੱਦੜਬਾਹਾ ਦੇ ਇੱਕ ਸਕੂਲ ਦੀ ਇਹ CCTV ਤਸਵੀਰਾਂ ਨੇ, ਜਿੱਥੇ ਮਨਵੀਰ ਆਪਣੇ ਦੋਸਤਾਂ ਦੇ ਨਾਲ basketball ਖੇਡ ਰਿਹਾ ਹੁੰਦਾ ਹੈ ਕਿ ਇਸ ਦੌਰਾਨ ਅਚਾਨਕ ਹੀ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਤੁਰੰਤ ਇਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਇੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਫੋਨ ਲਾਈਨ ਤੇ ਅਸ਼ਫਾਕ ਸਾਡੇ ਨਾਲ ਜੁੜੇ ਹੋਏ ਨੇ। ਅਸ਼ਫਾਕ, ਜਿਹੜੀ ਵਿਦਿਆਰਥੀ ਦੀ ਮੌਤ ਹੋਈ ਹੈ, ਇਸ ਮਾਮਲੇ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਕੀ ਕੁਝ ਕਾਰਨ ਰਹੇ ਨੇ ਮੌਤ ਦੇ?
ਮਾਨਤ, ਦੱਸਣਾ ਚਾਹੂੰਗਾ ਕਿ Gidderbaha ਦੇ ਵਿੱਚ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਕਿ 15 ਸਾਲਾਂ ਦਾ ਜੋ ਬੱਚਾ ਸੀ, ਸਟੂਡੈਂਟ ਸੀ, ਉਸ ਦੀ ਅਚਾਨਕ ਖੇਡਦੇ ਹੋਏ ਮੌਤ ਹੋ ਜਾਂਦੀ ਹੈ ਔਰ ਇੱਕੋ ਦਮ ਹੀ ਜਿਸ ਤਰ੍ਹਾਂ ਕਿ CCTV ਤਸਵੀਰਾਂ ਸਾਹਮਣੇ ਆਈਆਂ ਨੇ ਕਿ ਨੌਜਵਾਨ, ਤੁਹਾਨੂੰ ਕਹਿ ਸਕਦੇ ਹਾਂ ਕਿ ਹਜੇ 15 ਸਾਲਾਂ ਦਾ ਜੋ ਬੱਚਾ ਹੈ, ਇਸ ਨੂੰ ਨੌਜਵਾਨ ਤਾਂ ਨਹੀਂ, ਲੇਕਿਨ ਜੋ ਸਾਹਮਣੇ ਆ ਰਹੀ ਤਸਵੀਰ ਆ ਉਸ ਦੇ ਵਿੱਚ ਬਿਲਕੁਲ ਸਾਫ਼ ਹੈ ਕਿ ਇੱਕੋ ਦਮ ਜੋ ਸਟੂਡੈਂਟ ਹੈ, ਮਨਵੀਰ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ, ਉਹ ਜ਼ਮੀਨ ਤੇ ਡਿੱਗਦਾ ਹੈ ਔਰ ਡਿੱਗਦੇ ਸਾਰ ਹੀ ਉਹ ਉੱਥੇ ਬੇਹੋਸ਼ ਹੁੰਦਾ ਤੇ ਜਦੋਂ ਉਹਦੇ ਸਾਥੀ ਸਟੂਡੈਂਟਸ ਨੂੰ ਪਤਾ ਲੱਗਦਾ ਤਾਂ ਤੁਰੰਤ ਹੀ ਉਹ ਆਪਣੇ ਅਧਿਆਪਕਾਂ ਤੇ ਸਕੂਲ ਸਟਾਫ ਨੂੰ ਇਸ ਬਾਰੇ ਜਾਣੂ ਕਰਾਉਂਦੇ ਨੇ ਔਰ ਤੁਰੰਤ ਹੀ ਉਸ ਜੋ ਮਨਵੀਰ ਸਿੰਘ ਨੂੰ ਹੈ ਉਹ ਗਿੱਦੜਬਾਹਾ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ, ਜਿੱਥੇ ਉਸ ਦੀ ਕੀ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਜਾਂਦਾ ਕਿ ਡਾਕਟਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਦਵਾਈ ਇਸ ਨੌਜਵਾਨ ਦੀ ਉਹਨਾਂ ਦੇ ਕੋਲੋਂ ਹੀ ਚੱਲ ਰਹੀ ਸੀ ਔਰ ਜੇਕਰ ਹਜੇ ਤੱਕ ਤਾਂ ਕੋਈ ਕਾਰਨ ਸਾਹਮਣੇ ਨਹੀਂ ਆਇਆ, ਲੇਕਿਨ ਡਾਕਟਰ ਦਾ ਜੋ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਜੇਕਰ ਅਗਰ ਇਸ ਨੌਜਵਾਨ ਦੇ ਦਵਾਈ ਲਈ, ਮੈਡੀਸਨ ਵਗੈਰਾ ਲਈ ਹੁੰਦੀ ਤਾਂ ਸ਼ਾਇਦ ਇਸ ਨਾਲ ਇਹ ਹਾਦਸਾ ਨਾ ਵਾਪਰਦਾ।
ਜੀ
ਔਰ ਵੱਖ ਵੱਖ ਤਰ੍ਹਾਂ ਦੇ ਜੋ ਕਿਆਸ ਹੈ ਜੋ ਲਗਾਏ ਜਾ ਰਹੇ ਨੇ, ਲੇਕਿਨ ਜੋ ਗੱਲ ਕਰੀਏ ਪੀੜਿਤ ਪਰਿਵਾਰ ਦੀ ਤਾਂ ਪਰਿਵਾਰ ਦਾ ਇਕਲੌਤਾ ਪੁੱਤਰ ਸੀ ਮਨਵੀਰ ਸਿੰਘ, ਜੋ ਇਸ ਦੁਨੀਆ ਨੂੰ ਅਲਵਿਦਾ ਕਿਹਾ ਗਿਆ ਔਰ ਉਸ ਪਰਿਵਾਰ ਤੇ ਵੀ ਅੱਜ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ, ਕਿਉਂਕਿ ਇਕਲੌਤਾ ਪੁੱਤਰ ਹੋਣ ਦੇ ਨਾਤੇ ਉਹ ਜੋ ਇਸ ਦੁਨੀਆ ਤੋਂ ਚਲੇ ਜਾਣਾ ਤੇ ਮਾਂ-ਬਾਪ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਜਾਂਦਾ।
ਜੀ
ਬਿਲਕੁਲ ਮੰਦਭਾਗੀ ਘਟਨਾ ਜੋ ਸਾਡੇ ਸਾਹਮਣੇ ਆਈ ਹੈ। ਅਮਾਨਤ।
ਜੀ ਬਿਲਕੁਲ, ਤਮਾਮ ਜਾਣਕਾਰੀ ਲਈ ਧੰਨਵਾਦ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਇਹ ਖਬਰ ਹੈ, ਜਿੱਥੇ ਖੇਡਦੇ ਸਮੇਂ ਅਚਾਨਕ ਹੀ ਇੱਕ ਵਿਦਿਆਰਥੀ ਜਿਹੜਾ ਆ ਜ਼ਮੀਨ ਤੇ ਡਿੱਗਦਾ ਹੈ ਤੇ ਜਦੋਂ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ ਤਾਂ ਇਸ ਦੌਰਾਨ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਹੈ। ਇਸ ਮਾਮਲੇ ਦੇ ਵਿੱਚ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਮੌਤ ਦੇ ਕੀ ਕੁਝ ਕਾਰਨ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕੱਲ੍ਹ ਇੱਕ ਲੜਕਾ ਮਨਵੀਰ ਸਿੰਘ ਸਾਡੇ ਕੋਲ ਲੈ ਕੇ ਆਏ ਸੀ। ਉਹ ਮਾਲਵਾ ਸਕੂਲ 'ਚ ਪੜ੍ਹਦਾ ਸੀ, 15 ਕੁ ਸਾਲ ਦੀ ਉਹਦੀ ਉਮਰ ਸੀਗੀ। ਕਹਿਣ ਦੇ ਮੁਤਾਬਿਕ ਉਹਨਾਂ ਦਾ ਬੱਚਾ ਪਲੇਗਰਾਊਂਡ ਦੇ ਵਿੱਚ ਖੇਡਦਾ ਖੇਡਦਾ ਡਿੱਗ ਗਿਆ ਅਤੇ ਉਹਦੀ ਹੈਡ ਇੰਜਰੀ ਹੋਈ ਅਤੇ ਇਮੀਡੀਏਟਲੀ ਉਹ ਅਨਕੋਂਸ਼ੀਅਸ ਹੋ ਗਿਆ। ਜਦੋਂ ਸਾਡੇ ਕੋਲ ਆਇਆ ਸੀਗਾ, ਉਹ ਬਰੋਡ ਡੈਡ ਸੀਗਾ, ਉਹਦੀ ਪਲਸ, BP ਵਗੈਰਾ ਕੁਛ ਹੈ ਨਹੀਂ ਸੀਗਾ ਅਤੇ ਉਹਦੇ ਸਿਰ 'ਤੇ ਸੱਟ ਲੱਗੀ ਹੋਈ ਸੀਗੀ।
ਹੂੰ ਹੂੰ ਕੀ ਲੱਗਦਾ ਤੁਹਾਨੂੰ ਜੀ?
ਇਹ ਬੱਚਾ ਨਾ ਜੀ ਪਹਿਲਾਂ ਵੀ ਇਹਦੀ ਮੇਰੇ ਤੋਂ ਦਵਾਈ ਚੱਲਦੀ ਸੀ, ਸੀਜ਼ਰ ਡਿਸਆਰਡਰ ਸੀਗਾ, ਐਂਟੀ ਐਪੀਲੈਪਟਿਕ ਚੱਲਦੇ ਸੀਗੇ। ਜਾਂ ਤਾਂ ਇਹਨੇ ਉਹਦੇ ਮੈਡੀਸਨ ਲਿੱਤੀ ਨਹੀਂ ਹੋਣੀ ਜਾਂ ਗਰਮੀ ਬਹੁਤ ਜ਼ਿਆਦਾ ਸੀ, ਡੀਹਾਈਡਰੇਸ਼ਨ ਕਰਕੇ ਉਹਨੂੰ ਚੱਕਰ ਆਇਆ ਅਤੇ ਹੈਡ ਇੰਜਰੀ ਕਰਕੇ ਡੈਥ ਹੋ ਸਕਦੀ
ਮਾਪਿਆਂ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਮਾਪੇ ਜਿਹੜੇ ਛੋਟੇ ਬੱਚੇ ਹੈਗੇ ਆ, ਉਹਨਾਂ ਦੇ ਮਾਪਿਆਂ ਨੂੰ ਜਾਂ ਸਕੂਲ ਵਗੈਰਾ 'ਚ ਜਿਹੜੇ ਬੱਚੇ ਪੜ੍ਹਦੇ ਆ ਉਸ ਤਰੀਕੇ ਨਾਲ?
ਹੈ। ਮੈਂ ਇਹੀ ਕਹਿਣਾ ਚਾਹੀਦਾ, ਜੇ ਕੋਈ ਬੱਚੇ ਨੂੰ ਇਹੀ ਦਵਾਈ ਬਿਮਾਰੀ ਹੈਗੀ ਹੈ, ਜੇ ਉਹਦੀ ਦਵਾਈ ਚੱਲਦੀ, ਇੱਕ ਤਾਂ ਉਹਨੂੰ ਦਵਾਈ ਰੈਗੂਲਰ ਲੈਣੀ ਚਾਹੀਦੀ ਹੈ। ਦੂਜਾ, ਜ਼ਿਆਦਾ ਐਗਜ਼ਰਸ਼ਨ ਨਹੀਂ ਕਰਨੀ ਚਾਹੀਦੀ ਇਸ ਮੌਸਮ ਦੇ ਵਿੱਚ ਨਾ, ਜਿਵੇਂ ਕੋਈ ਆਊਟਡੋਰ ਐਕਟੀਵਿਟੀਜ਼ ਨਹੀਂ ਕਰਨੀ ਚਾਹੀਦੀ। ਇਮੀਡੀਏਟਲੀ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਇਮੀਡੀਏਟਲੀ ਮੁੱਢਲੀ ਸਹਾਇਤਾ ਲੈਣੀ ਚਾਹੀਦੀ ਹੈ ਜੀ।